ਠੀਕ ਹੈ
ਸਰ, ਦਸੂਹੇ ਤੋਂ ਡੈਪੂਟੇਸ਼ਨ ਤੇ ਆ। ਜਾ ਰਿਹਾ ਔਰ ਰਸਤੇ ਵਿੱਚ ਮੁਕੇਰੀਆਂ ਔਰ ਜਿੱਥੇ ਜਿੱਥੇ ਵੀ ਹੈ ਹਸਪੀਟਲ, ਜਿੱਥੇ ਕੋਈ ਨੀਡ ਬੇਸਡ ਹੈ, ਮੈਂ ਸਾਰੇ ਰੋਕ ਕੇ ਹਸਪੀਟਲ ਦੇਖ ਕੇ ਜਿੱਥੇ ਕੰਮ ਚੱਲਦਾ ਪਿਆ। ਔਰ ਮੇਰਾ ਉਚੇਚੇ ਤੌਰ ਤੇ ਜਿਹੜਾ ਮਿਸ਼ਨ ਹੈਗਾ, ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਦਾ ਸਾਰਾ ਰਿਵਿਊ ਕਰਨਾ ਕਿ ਉਹਦਾ ਕੀ ਸਟੇਟਸ ਹੈ। ਹੁਸ਼ਿਆਰਪੁਰ ਮੈਂ ਦੇਖ ਕੇ ਆਇਆ, ਤੁਸੀਂ ਵੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਦੇਖ ਕੇ ਆਇਓ ਇੱਕ ਵਾਰੀ ਕਿ ਬੱਚੇ ਜਿਹੜੇ ਹੈਗੇ ਆ ਸਵੇਰੇ ਯੋਗਾ ਕਰਦੇ ਆ, ਕਿਚਨ ਗਾਰਡਨਿੰਗ ਕਰਦੇ ਆ, ਉਹਨਾਂ ਦੀ ਕਾਉਂਸਲਿੰਗ ਹੁੰਦੀ ਆ, ਉਹਨਾਂ ਦੇ ਫੈਮਿਲੀਜ਼ ਨੂੰ ਬੁਲਾਇਆ ਜਾਂਦਾ ਵੀਕਐਂਡ ਤੇ, ਉਹਨਾਂ ਦੀ ਕਾਉਂਸਲਿੰਗ ਹੁੰਦੀ ਆ ਤੇ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ, ਟ੍ਰੇਡ ਸਿਖਾਇਆ ਜਾ ਰਿਹਾ ਕੋਈ ਨਾ ਕੋਈ। ਉਸ ਤੋਂ ਬਾਅਦ ਉਹਨਾਂ ਨੂੰ ਇੰਪਲਾਇਮੈਂਟ ਜਿਹੜੀਆਂ ਜਨਰੇਸ਼ਨ ਸਕੀਮਸ ਉਹਦੇ ਨਾਲ ਜੋੜਿਆ ਜਾ ਰਿਹਾ। ਬਹੁਤ ਇੱਕ ਪੋਜ਼ਿਟਿਵ ਲਾਇਬ੍ਰੇਰੀ ਬਣੀ ਹੋਈ ਹੈ, ਉਹਨਾਂ ਦੇ ਖੇਡਣ ਦਾ ਬੰਦੋਬਸਤ ਹੈ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਿਚਨ ਗਾਰਡਨਿੰਗ ਕਰਦੇ ਆ, ਇਲੈਕਟ੍ਰੀਸ਼ੀਅਨ ਦਾ ਕੰਮ, ਪਲੰਬਰ ਦਾ ਕੰਮ, ਜਿਹੜੇ ਫਿਟਰ ਦਾ ਕੰਮ ਜੋ ਇੰਡਸਟਰੀ ਨੂੰ ਲੋੜ ਹੈ ਉਹ ਸਾਰੇ। ਤੇ ਉਹਦੇ 'ਚ ਸਾਨੂੰ ਬਹੁਤ ਸਾਰੇ ਜਿਹੜੇ ਆਮ ਜਿਹੜੇ ਫਿਲੈਂਥਰੋਪਿਸਟ ਆ, ਉਹਨਾਂ ਦੀ ਵੀ ਸਪੋਰਟ ਮਿਲ ਰਹੀ ਹੈ। ਔਰ ਉਹਨਾਂ ਨੇ ਜਿਹੜੇ ਸਾਡੇ ਕੋਲੇ 50 ਬੈੱਡਡ ਹੁੰਦਾ ਸੀ, ਉਹਨੂੰ 150 ਬੈੱਡਡ ਕਰਤਾ। ਉਹਨਾਂ ਨੇ ਬੰਕਰ ਬੈੱਡਸ ਕਹਿੰਦੇ ਆ ਵੀ ਇੱਕ ਬੈੱਡ ਦੇ ਉੱਪਰ ਦੂਜਾ ਬੈੱਡ ਲਾ ਕੇ ਉਹਨਾਂ ਨੂੰ ਉਹਦੀ ਕਪੈਸਿਟੀ ਵਧਾ ਕੇ ਤੇ ਸਾਰੇ ਐਨਜੀਓਜ਼, ਗਵਰਨਮੈਂਟ ਦਾ ਸਾਰਾ ਆਪਰੇਟਸ, ਰੈੱਡ ਕਰਾਸ, ਬਹੁਤ ਅੱਛੇ ਤਰੀਕੇ ਦੇ ਨਾਲ ਸਾਡੇ ਡਾਕਟਰ ਸਾਰੇ ਮਿਲ ਕੇ ਜਿਹੜਾ ਹੈਗਾ, ਤੁਹਾਡੇ ਵੀ ਜਿਹੜਾ ਡਾਕਟਰ ਕਮਲਜੀਤ ਨੇ ਆਫਰ ਕੀਤਾ ਕਿ ਮੈਂ 2 ਘੰਟੇ ਫ੍ਰੀ ਸਰਵਿਸ ਦੇਵਾਂਗਾ 5 ਡੇਜ਼ ਅ ਵੀਕ, ਬਟ ਅਸੀਂ ਕਮਿਊਨਿਟੀ ਸਰਵਿਸ ਕਰਾਉਂਦੇ ਹਾਂ, ਅਸੀਂ ਕਹਿੰਦੇ ਪੈਸੇ ਲਓ ਤੁਸੀਂ, ਲੇਕਿਨ ਕੰਮ ਵਧੀਆ ਹੋਵੇ ਤਾਂ ਕਿ ਜਿਹੜਾ ਹੁਸ਼ਿਆਰਪੁਰ ਹੈ, ਮੈਨੂੰ ਲੱਗਦਾ ਕਿ ਪਹਿਲਾ ਜ਼ਿਲ੍ਹਾ ਬਣੇਗਾ ਜਿਹੜਾ ਨਸ਼ਾ ਮੁਕਤ ਹੋਏਗਾ।
ਤੇ ਜੇ ਕਿਤੇ ਸਰ ਅਸੀਂ
ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਿਹੜਾ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਕੋਲਰਾ ਔਰ ਹੈਪੇਟਾਈਟਸ ਏ, ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਗੰਦੇ ਪਾਣੀ ਨਾਲ ਆਉਣ ਵਾਲੀਆਂ ਬਿਮਾਰੀਆਂ, ਉਹਦਾ ਰਿਵਿਊ ਕਰ ਰਹੇ ਹਾਂ ਜੀ। ਤੇ ਕੋਵਿਡ ਬਾਰੇ ਕੋਈ ਅੱਜ ਦੀ ਡੇਟ ਦੇ ਵਿੱਚ ਪੰਜਾਬ 'ਚ ਬਹੁਤ ਘੱਟ ਕੇਸਿਸ ਹੈ ਔਰ ਜਿਹੜੇ ਹੈਗੇ ਆ ਉਹ ਮਾਈਲਡ ਹੈ, ਏਸਿੰਪਟੋਮੈਟਿਕ ਹੈ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਜਾਂ ਬਹੁਤ ਮਾਈਲਡ ਜਿਹੀਆਂ ਸਿੰਪਟਮਸ ਹੈਗੀਆਂ। There is nothing to worry. ਪੁਰਾਣਾ ਜਿਹੜਾ ਹੈਗਾ ਓਮਿਕਰੋਨ ਦਾ ਇੱਕ ਵੇਰੀਐਂਟ ਹੈ JN.1, ਤੇ ਇਹਦੇ 'ਚ ਕੋਈ there is nothing to worry. ਸੋ ਇਹ ਸਾਰਾ ਜਿਹੜਾ ਹੈਗਾ ਕੰਪਰੀਹੈਂਸਿਵ ਮੇਰਾ ਟੂਰ ਹੈਗਾ। ਮੈਂ ਇੱਥੋਂ ਗੁਰਦਾਸਪੁਰ, ਫਿਰ ਅੰਮ੍ਰਿਤਸਰ, ਫਿਰ ਕਪੂਰਥਲਾ ਔਰ ਜਲੰਧਰ, ਮੈਂ ਸਾਰੇ ਜਿਹੜੇ ਡਿਸਟ੍ਰਿਕਟ ਹੈਗਾ, ਸਾਡਾ ਬਹੁਤ ਅੱਛਾ ਇਨੀਸ਼ੀਏਟਿਵ ਹੈ। ਉਹ ਗੱਡੀ ਆਉਂਦੀ ਹੈ। ਅਸੀਂ ਕੱਲ੍ਹ ਵੀ ਇੱਕ ਵੱਡੀ ਵੱਡੀ ਕਾਨਫਰੰਸ ਕੀਤੀ ਹੈ ਇਹਦੇ ਵਾਸਤੇ। ਇਹ ਸਾਡਾ ਫਰਜ਼ ਵੀ ਹੈ ਜੀ, ਅਸੀਂ ਚਾਹੁੰਦੇ ਵੀ ਹਾਂ ਕਿ ਜਿਹੜੇ ਲੋਕ ਹੈ ਉਹ ਅੱਗੇ ਆਉਣ। ਹਰ ਦੁਕਾਨਦਾਰ, ਹਰ ਇੱਕ ਗਾਹਕ ਜਿਹੜਾ ਹੈਗਾ, 50 ਰੁਪਏ ਦੇ ਨਾਲ ਉਹ ਦੁੱਧ, ਪਨੀਰ, ਦੇਸੀ ਘਿਓ, ਸਾਰੇ ਮਸਾਲੇ, ਮਿਠਾਈਆਂ ਸਾਰੇ ਟੈਸਟ ਕਰਾ ਸਕਦੇ ਆ। ਉਹ ਜ਼ਿਆਦਾ ਮਿਲਕ ਪ੍ਰੋਡਕਟਸ ਦੇ ਵਿੱਚ ਹੈ ਜੀ, ਜਿਹੜਾ ਪਨੀਰ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਉਹ ਦੇਸੀ ਘੀ ਵਿੱਚ ਸਭ ਤੋਂ ਜ਼ਿਆਦਾ ਹੈ। ਮਸਾਲਿਆਂ ਦੇ ਵਿੱਚ ਵੀ ਜਿਹੜਾ ਹਲਦੀ ਹੈ ਜਾਂ ਜਿਹੜੇ ਤੁਹਾਡੇ ਦੇਗੀ ਮਿਰਚ ਹੈ, ਉਹਦੇ ਵਿੱਚ ਵੀ ਮਿਲਾਵਟ ਆ ਰਹੀ ਹੈ। ਤੇ ਇਹ ਸਾਰੀ ਅਸੀਂ ਮੌਕੇ ਤੇ ਟੈਸਟ ਕਰਕੇ ਉਸੇ ਵੇਲੇ ਰਿਪੋਰਟ ਦੇ ਦਿੰਦੇ ਹਾਂ ਔਰ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ ਜੀ। ਇੱਕ ਸਾਡਾ ਹੁੰਦਾ ਜਿਹੜਾ ਐਨਫੋਰਸਮੈਂਟ ਹੁੰਦਾ, ਜਿਹਦੇ ਵਿੱਚ ਜੁਰਮਾਨਾ ਹੁੰਦਾ, ਜੇਲ੍ਹ ਵੀ ਹੋ ਸਕਦੀ ਹੈ ਜੇ ਕੋਈ ਮਤਲਬ ਡੇਂਜਰਸ ਆਵੇ। ਇਹ ਸਾਡਾ ਇੱਕ ਐਜੂਕੇਸ਼ਨਲ ਕੈਂਪੇਨ ਹੈ, ਇਹਨੂੰ ਸਰਵੇਲੈਂਸ ਕਹਿੰਦੇ ਹਾਂ ਅਸੀਂ। ਇਹ ਮੌਕੇ ਤੇ ਜਾ ਕੇ ਟੈਸਟ ਕਰਕੇ ਅਗਲੇ ਨੂੰ ਐਜੂਕੇਟ ਕਰਨਾ। ਤੇ ਤੁਸੀਂ ਵੀ ਇਹਦੇ ਵਿੱਚ ਸਾਨੂੰ ਜਿਹੜੀ, ਜਿਵੇਂ ਤੁਸੀਂ ਮੈਨੂੰ ਦੱਸ ਰਹੇ ਹੋ ਨਾ ਵੀ ਮੇਰੇ ਨਾਲ ਚੱਲੋ, ਤੁਸੀਂ ਜਿਹੜੀ ਆਪਣੇ ਐਸਐਮਓ ਸਾਹਿਬ ਨੂੰ ਦਿਓ ਇਹ, ਤੁਸੀਂ ਉਹਨਾਂ ਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਇਹ ਆਪੇ ਗੱਡੀ ਮੰਗਾਉਣਗੇ, ਚੈੱਕ ਕਰਾਉਣਗੇ ਤੇ ਇਹ ਆਪਣੇ ਲੈਵਲ ਤੇ ਜਾ ਕੇ ਵੀ ਉਹਨਾਂ ਨੂੰ ਐਜੂਕੇਟ ਤਾਂ ਕਰ ਹੀ ਸਕਦੇ ਆ, ਉਹਦੇ 'ਚ ਕੋਈ ਮਨਾਹੀ ਨਹੀਂ ਹੈ।
ਸਰ, ਇਹ ਬੜੀ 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 ਪੁਰਾਣੀ ਬਿਮਾਰੀ ਹੈ ਜਿਹੜੀ ਇਹ ਇੱਥੇ ਮੁਕੇਰੀਆਂ ਏਰੀਆ ਦੇ ਵਿੱਚ, ਮੁਕੇਰੀਆਂ ਕੀ ਦੱਸੋ, ਹੁਸ਼ਿਆਰਪੁਰ ਦੇ ਵਿੱਚ ਸਰ, ਸਾਰਾ ਹੀ ਪਨੀਰ ਜਿਹੜਾ ਹੈਗਾ ਨਾ, ਘੱਟੋ ਘੱਟ 60% ਜਿਹੜਾ ਡੁਪਲੀਕੇਟ ਸੇਲ ਹੋ ਰਿਹਾ ਸਰ।
ਇਹ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 50% ਹੈਗਾ, ਸਾਰੇ ਪੰਜਾਬ 'ਚ ਹੀ ਹੈ ਇਹ। ਇਨਫੈਕਟ ਜਿਹੜਾ ਸਾਡੇ ਨਾ ਪੰਜਾਬ ਦੇ ਵਿੱਚ ਜ਼ਿਆਦਾ ਆਉਂਦਾ, ਉਹ ਯੂਪੀ ਤੋਂ, ਹਰਿਆਣੇ ਤੋਂ ਬਣ ਕੇ, ਬਾਹਰੋਂ ਬਣ ਕੇ ਆਉਂਦਾ ਪੰਜਾਬ ਤੋਂ। ਅਸੀਂ ਕੁਇੰਟਲਾਂ ਦੇ ਵਿੱਚ ਫੜਿਆ ਵੀ ਹੈ, ਲੋਕਾਂ ਨੂੰ ਸਜ਼ਾ ਵੀ ਹੋਈ ਹੈ, ਜੁਰਮਾਨਾ ਵੀ ਬਹੁਤ ਕੀਤਾ ਅਸੀਂ। ਬਟ ਜਿਹੜੀ ਹਿਊਮਨ ਗਰੀਡ ਹੈਗੀ ਹੈ ਨਾ ਜੀ, ਚਾਹੇ ਉਹ ਨਸ਼ਿਆਂ ਦੀ ਗੱਲ ਕਰ ਲਈਏ ਜਾਂ ਨਕਲੀ ਪਨੀਰ ਦੀ ਜਾਂ ਅਡਲਟਰੇਟਡ ਪਨੀਰ ਦੀ, ਤੁਸੀਂ ਦੇਖੋ ਕਿੰਨੇ ਪਾਪੀ ਬੰਦੇ ਆ ਜਿਹੜੇ, ਉਹਨਾਂ ਨੂੰ ਪਤਾ ਹੈ ਵੀ ਜਿਹੜਾ ਇਹ ਮੈਂ ਚੀਜ਼ ਬਣਾ ਰਿਹਾ, ਪਨੀਰ ਬਣਾ ਰਿਹਾ, ਇਹ ਖਾਣ ਵਾਲਾ ਪਨੀਰ ਨਹੀਂ ਹੈ। ਔਰ ਦੂਜੀ ਗੱਲ ਹੈ ਕਿ ਸਾਡੇ ਬਹੁਤ ਸਾਰੇ ਸਟਾਫ ਨੂੰ ਵੀ ਨਹੀਂ ਪਤਾ ਸੀ, ਇੱਕ ਐਨਾਲੌਗ ਪਨੀਰ ਹੁੰਦਾ, ਉਹ ਦੁੱਧ ਤੋਂ ਨਹੀਂ ਬਣਦਾ ਉਹ, ਠੀਕ ਹੈ ਜੀ, ਉਹ ਸਟਾਰਚ ਤੋਂ ਔਰ ਦੂਜੇ ਜਿਹੜੇ ਕੈਮੀਕਲਸ ਤੋਂ ਬਣਦਾ, ਬਟ ਉਹ ਇੰਡੀਆ ਦੇ ਵਿੱਚ ਲੀਗਲ ਹੈ ਉਹ, ਲੇਕਿਨ ਉਹਦੀ ਇੱਕ ਕੰਪੋਜੀਸ਼ਨ ਹੈ, ਉਹਦੇ ਵਿੱਚ ਵੀ ਗੜਬੜ ਕਰਦੇ ਆ ਇਹ। ਐਨਾਲੌਗ ਪਨੀਰ ਵੀ ਜਿਹੜਾ ਹੈਗਾ ਵਿਕਦਾ, ਜ਼ਿਆਦਾ ਦੁਕਾਨਾਂ ਵਾਲੇ ਐਨਾਲੌਗ ਪਨੀਰ ਜਿਹੜੇ ਹੈਗੇ ਯੂਜ਼ ਕਰਦੇ, ਜਿਹੜਾ ਕਿ ਦੁੱਧ ਤੋਂ ਨਹੀਂ ਬਣਦਾ, ਬਟ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ, ਬਟ ਸਾਨੂੰ ਟੈਸਟ ਕਰਕੇ ਪਤਾ ਲੱਗ ਜਾਂਦਾ। ਲੇਕਿਨ ਜੇ ਉਹ ਐਨਾਲੌਗ ਪਨੀਰ ਯੂਜ਼ ਕਰਦਾ ਤੇ ਉਹ ਐਨਾਲੌਗ ਦਾ ਮਤਲਬ ਹੁੰਦਾ ਵੀ ਉਹਦੇ ਨਾਲ, ਉਹਦਾ ਐਨਾਲੌਗ ਦਾ ਮਤਲਬ ਹੁੰਦਾ ਵੀ ਜਿਵੇਂ ਇਹ ਆ ਤੇ ਤੁਹਾਡਾ ਐਨਾਲੌਗ ਹੋ ਗਿਆ, ਉਹ ਇੱਕੋ ਜਿਹੇ ਜਿਹੜੇ ਆਪਸ ਵਿੱਚ ਰਲਦੇ ਮਿਲਦੇ ਹੋਣ। ਤੇ ਉਹਦੇ ਵਾਸਤੇ ਉਹਨੂੰ ਲਿਖ ਕੇ ਲਾਣਾ ਹੁੰਦਾ ਵੀ ਇਹ ਜਿਹੜਾ ਪਨੀਰ ਹੈ, ਇਹ ਦੁੱਧ ਦਾ ਨਹੀਂ ਹੈ, ਐਨਾਲੌਗ ਪਨੀਰ ਹੈ। ਉਹ ਲਿਖ ਕੇ ਲਾਣਾ ਹੁੰਦਾ ਤਾਂ ਕਿ ਕਸਟਮਰ ਨੂੰ ਪਤਾ ਹੋਵੇ।
ਸਰ, ਮੁਕੇਰੀਆਂ ਹਸਪਤਾਲ ਦੇ ਡਰੱਗ ਐਡਿਕਸ਼ਨ ਸੈਂਟਰ ਦੀ ਘਾਟ ਹੈਗੀ ਸਰ, ਇਹ ਵੀ
ਇਹ ਦੇਖੋ, ਉਹਦੇ 'ਚ ਤੁਹਾਡੇ ਓਟ ਸੈਂਟਰ ਅਸੀਂ ਇੱਥੇ ਚਲਾਉਂਦੇ ਹਾਂ। ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਦੇ 'ਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ, ਜਿਵੇਂ ਤੁਹਾਨੂੰ ਕਿਹਾ ਵੀ ਸਕਿੱਲ ਡਿਵੈਲਪਮੈਂਟ। ਤੁਸੀਂ ਹੁਸ਼ਿਆਰਪੁਰ ਵਾਲਾ ਦੇਖ ਕੇ ਆਓ, ਜਦੋਂ ਸਾਨੂੰ ਲੋੜ ਪੈਗੀ, ਸਾਡੇ ਕੋਲੇ ਉੱਥੇ 50 ਬੈੱਡ ਸੀਗੇ, ਹੁਣ 450 ਬੈੱਡ ਆ ਸਾਡੇ ਕੋਲੇ। ਜਿਵੇਂ ਜਿਵੇਂ ਸਾਨੂੰ ਲੋੜ ਪੈ ਰਹੀ ਹੈ, ਅਸੀਂ ਉਹਨੂੰ ਐਕਸਪੈਂਡ ਕਰ ਰਹੇ ਹਾਂ ਜੀ। ਉਹਦੇ ਵਾਸਤੇ ਸਾਨੂੰ ਬਹੁਤ ਸਾਰਾ ਸਟਾਫ, ਉਹਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ। ਅਸੀਂ ਤੁਹਾਡੇ ਇੱਥੋਂ ਸ਼ੁਰੂਆਤ ਕਰ ਰਹੇ ਹਾਂ, ਡਾਕਟਰ ਸਾਹਿਬ ਦੇ ਨਾਲ ਉਹਨਾਂ ਦੇ ਕਲੀਨਿਕ ਤੋਂ ਸ਼ੁਰੂ ਕਰ ਰਹੇ ਹਾਂ। ਉੱਥੋਂ ਜਿਹੜੇ ਮੋਟੀਵੇਟ ਹੋਣਗੇ, ਉਹਨਾਂ ਨੂੰ ਜਾ ਕੇ 2 ਹਫ਼ਤੇ ਦੀ ਪ੍ਰੋਸੈਸ, ਉੱਥੇ ਜਾ ਕੇ ਨਸ਼ਾ ਛੱਡ ਕੇ ਵਾਪਸ ਆ ਕੇ ਉਹ ਸੁਸਾਇਟੀ ਦੇ ਵਿੱਚ ਇੰਟੈਗਰੇਟ ਕਰ ਦਾਂਗੇ। ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ ਆ, ਕਿਸੇ ਇੰਡਸਟਰੀ 'ਚ ਕੰਮ ਕਰ ਸਕਦੇ ਆ ਜਾਂ ਐਂਟਰਪ੍ਰੈਨਿਓਰ ਖੁਦ ਬਣ ਕੇ ਲੋਕਾਂ ਨੂੰ ਕੰਮ ਦੇ ਸਕਦੇ ਆ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੁਕੇਰੀਆਂ ਵਿੱਚ ਬਹੁਤ ਲੰਬੀ ਸਮੇਂ ਤੋਂ ਡਿਮਾਂਡ ਸੀ ਕਿ ਮੁਕੇਰੀਆਂ ਹਸਪਤਾਲ ਅਪਗ੍ਰੇਡ ਕੀਤਾ ਜਾਏ, ਇੱਥੇ ਟਰੋਮਾ ਸੈਂਟਰ ਬਣਾਇਆ ਜਾਏ। ਉਹ ਸਾਡੀ ਸਰਕਾਰ ਵੱਲੋਂ ਹੁਣ 4 ਕਰੋੜ ਰੁਪਏ ਲਾ ਕੇ ਇੱਥੇ ਟਰੋਮਾ ਸੈਂਟਰ ਬਣ ਰਿਹਾ ਹੈ, ਨਾਲੇ ਹਸਪਤਾਲ 75 ਬੈੱਡ ਤੋਂ ਵਧਾ ਕੇ 100 ਬੈੱਡ ਦਾ ਕੀਤਾ ਜਾ ਰਿਹਾ ਹੈ। ਉਸੇ ਸਿਲਸਿਲੇ ਵਿੱਚ ਅੱਜ ਸਾਡੇ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਜੀ ਇੱਥੇ ਆਏ ਸੀਗੇ, ਕੰਮ ਦਾ ਨਿਰੀਖਣ ਕਰਕੇ ਗਏ ਨੇ ਔਰ ਕਹਿ ਕੇ ਗਏ ਨੇ ਕਿ ਕੰਮ ਜੋਰਾਂ ਸ਼ੋਰਾਂ ਨਾਲ ਚੱਲੇਗਾ ਔਰ ਜਲਦੀ ਇਹ ਕੰਮ ਨੇਪਰੇ ਚਾੜ੍ਹ ਕੇ ਹਸਪਤਾਲ ਲੋਕਾਂ ਦੇ ਹਵਾਲੇ ਕਰਤਾ ਜਾਏਗਾ।
ਕੀ ਕਹਿਣਾ ਚਾਹੁੰਦੇ ਅੱਜ ਮਿਨਿਸਟਰ ਸਾਹਿਬ ਆਏ ਹੈਲਥ?
ਅੱਜ ਹੈਲਥ ਮਿਨਿਸਟਰ ਮਿਸਟਰ ਬਲਬੀਰ ਸਿੰਘ ਜੀ ਸਾਡੇ ਇੱਥੇ ਹਸਪੀਟਲ ਆਏ ਸੀਗੇ। ਉਹਨਾਂ ਦਾ ਜਿਹੜਾ ਵਿਜ਼ਿਟ ਸੀ, ਹੁਸ਼ਿਆਰਪੁਰ ਸੀ ਪਹਿਲਾਂ ਰੀਹੈਬਿਲਿਟੇਸ਼ਨ ਸੈਂਟਰ ਤੇ ਡੀ ਐਡਿਕਸ਼ਨ ਸੈਂਟਰ ਦੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਪਠਾਨਕੋਟ ਜਾਣਾ ਸੀ ਤੇ ਥੋੜੇ ਟਾਈਮ ਦੇ ਉਹ ਸਾਡੇ ਆਏ। ਸਾਡੇ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ ਜਿਹੜੀ ਕਿ ਸਰਕਾਰ ਵੱਲੋਂ ਕਰਾਈ ਜਾ ਰਹੀ ਹੈ। ਵਾਰਡ ਬਣ ਰਿਹਾ, 75 ਤੋਂ 100 ਬੈੱਡ ਦਾ ਸਾਡਾ ਹਸਪਤਾਲ ਹੋ ਜਾਏਗਾ ਤੇ ਉਹਨਾਂ ਨੇ ਕੰਸਟਰਕਸ਼ਨ ਸਾਈਟ ਤੇ ਜਾ ਕੇ ਕੰਸਟਰਕਸ਼ਨ ਦੇਖੀ ਤੇ ਆਪਣੀ ਜਿਹੜੀ ਹੈਗੀ ਹੈ ਸੈਟੀਸਫੈਕਸ਼ਨ ਪ੍ਰਗਟ ਕੀਤੀ ਤੇ ਉਸ ਤੋਂ ਬਾਅਦ ਉਹ ਪਠਾਨਕੋਟ ਲਈ ਰਵਾਨਾ।
ਠੀਕ ਹੈ। ਜੇ ਕਿਤੇ ਅਸੀਂ ਕੀ ਕਹਿੰਦੇ ਬਾਹਰ ਰਸਤੇ ਦੀ ਗੱਲ ਕਰੀਏ ਤੇ ਰੇਹੜੀਆਂ ਰੂੜੀਆਂ ਵਾਲੀ ਰਸਤੇ ਨੂੰ ਕੀ ਕਿ ਐਮਰਜੈਂਸੀ ਹੋਣਾ ਤੇ ਉਹਦੇ ਬਾਰੇ ਕੋਈ
ਦੇਖੋ, ਉਹ ਤਾਂ ਜਿਹੜਾ ਹੈਗਾ ਰੇਹੜੀਆਂ ਵਾਲਿਆਂ ਦਾ ਉਹ ਤਾਂ ਨਜਾਇਜ਼ ਕਬਜ਼ਾ ਹੈਗਾ। ਨੈਚੁਰਲੀ ਜਿਹੜਾ ਹੈਗਾ ਹਸਪਤਾਲ ਦਾ ਗੇਟ ਚੌਂਕ 'ਚ ਖੁੱਲ੍ਹਦਾ ਹੈ, ਮੇਨ ਹਾਈਵੇ ਪਠਾਨਕੋਟ ਜੰਮੂ ਤੱਕ ਜਾਂਦਾ ਹੈਗਾ ਇਹ, ਤੇ ਨੈਚੁਰਲੀ ਉਹਦੇ ਨਾਲ ਜੇ ਉਹ ਕਬਜ਼ਾ ਕਰਨਗੇ ਸੜਕ ਦੇ ਉੱਤੇ ਤੇ ਜੇ ਕੋਈ ਗਾਹਕ ਵੀ ਆਏਗਾ, 5 ਫੁੱਟ, ਤਕਰੀਬਨ 10 ਤੋਂ 15 ਫੁੱਟ ਦਾ ਕਬਜ਼ਾ, ਜਿਹਦੇ ਨਾਲ ਟ੍ਰੈਫਿਕ ਜਾਮ ਵੀ ਲੱਗਦੇ ਆ, ਐਕਸੀਡੈਂਟ ਦਾ ਡਰ ਵੀ ਬਣਿਆ ਰਹਿੰਦਾ ਹੈ। ਤੇ ਸਰਕਾਰ ਨੂੰ ਇਹ ਆਪਾਂ ਇਹੀ ਕਹਿੰਦੇ ਕਿ ਇਹਨੂੰ ਥੋੜ੍ਹਾ ਪਰੇ ਕਰਾਇਆ ਜਾਵੇ।